ਇਸ ਜਗਤ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਦਵੀ ਜਿਹੜੀ ਉਹ ਬਹੁਤ ਵੱਡੀ ਹੈ ਜਦੋਂ ਜਦੋਂ ਵੀ ਜਥੇਦਾਰਾਂ ਨੂੰ ਲਾਉਂਦੀ ਰਹੀ ਹੈ ਦੇ ਇੱਜ਼ਤ ਕਰਕੇ ਸਾਰੇ ਜਥੇਦਾਰਾਂ ਨੇ ਘਰਾਂ ਨੂੰ ਤੋਰੇ ਨੇ ਉਹਦਾ ਕਾਰਨ ਇੱਕੋ ਇੱਕ ਹੈ ਕਿ ਇੱਕ ਪਰਿਵਾਰ ਦਾ ਰਾਜ ਆ ਤੇ ਸਾਰੇ ਕਮੇਟੀ ਦੇ ਪ੍ਰਧਾਨ ਤੋਂ ਲੈ ਕੇ ਮੈਂਬਰਾਂ ਤੱਕ ਉਹ ਜੀ ਹਜ਼ੂਰੀ ਕਰਕੇ ਆਪਣਾ ਵਕਤ ਪਾਸ ਕਰ ਰਹੇ ਵੀ ਸਾਡੀ ਇਹ ਚੌਧਰ ਬਣੀ ਰਹੇ ਜਿੰਨੇ ਜਿੰਨੇ ਵੀ ਸਿਆਣੇ ਬੰਦੇ ਇੱਥੇ ਆਏ ਸਤਕਾਰਤ ਪਦਵੀਆਂ ਤੇ ਬੈਠੇ ਉਹਨਾਂ ਨਾਲ ਇਸੇ ਤਰ੍ਹਾਂ ਵਾਪਰੇ ਆ ਜੋ ਗਿਆਨੀ ਹਰਪ੍ਰੀਤ ਸਿੰਘ ਨਾਲ ਆਜੋ ਵਾਪਰੇ ਆ ਤੇ ਦੋ ਤਰੀਕ ਤੋਂ ਬਾਅਦ ਹੀ ਇਹ ਚੱਲ ਪਿਆ ਸੀ ਵੀ ਉਹਨਾਂ ਨੂੰ ਰਹਿਣ ਨਹੀਂ ਦਿੱਤੇ ਕਿਉਂਕਿ ਇਸੇ ਤਰ੍ਹਾਂ ਹੀ ਇਹ ਕਰਦੇ ਨੇ ਜਿਹੜਾ ਇਹਨਾਂ ਦੀ ਜੀ ਹਜ਼ੂਰੀ ਨਾਲ ਕਰੇ ਉਹਨੂੰ ਇਕਾਲ ਤੱਕ ਤੱਕੀ ਕਿਸੇ ਪਦਵੀ ਤੇ ਵੀ ਇਹ ਰਹਿਣ ਚੋਗਾ ਨਹੀਂ ਛੱਡਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਲੰਮੇ ਸਮੇਂ ਤੋਂ ਜ਼ਿੰਦਗੀ ਵਿੱਚ ਵੇਖਿਆ ਤੇ ਬਹੁਤ ਸਮਾਂ ਮੈਨੂੰ ਸ੍ਰੀ ਦਰਬਾਰ ਸੋ ਸੇਵਾ ਦਾ ਵੀ ਗੁਰੂ ਰਾਮਦਾਸ ਨੇ ਸੁਭਾਗ ਬਖਸ਼ਿਆ ਕਿ ਮੈਂ ਵੇਖਦਾ ਰਿਹਾ ਸਿੱਖ ਜਗਤ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਦੀ ਪਦਵੀ ਜਿਹੜੀ ਉਹ ਬਹੁਤ ਵੱਡੀ ਹੈ ਸਤਕਾਰਤ ਹੈ ਸੰਸਾਰ ਭਰ ਦੇ ਕਿਸ ਪਦਵੀ ਦਾ ਸਤਕਾਰ ਹੈ ਪਰ ਜੋ ਮੈਂ ساری ਜ਼ਿੰਦਗੀ ਚ ਵੇਖਿਆ ਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਦੋਂ ਜਦੋਂ ਵੀ ਜਥੇਦਾਰਾਂ ਨੂੰ ਲਾਉਂਦੀ ਰਹੀ ਹੈ ਦੇ ਇੱਜ਼ਤ ਕਰਕੇ ਸਾਰੇ ਜਥੇਦਾਰਾਂ ਦੇ ਘਰਾਂ ਨੂੰ ਤੋਰੇ ਨੇ ਉਹਦਾ ਕਾਰਨ ਇੱਕੋ ਇੱਕ ਹੈ ਕਿ ਇੱਕ ਪਰਿਵਾਰ ਦਾ ਰਾਜ ਆ ਤੇ ਸਾਰੇ ਕਮੇਟੀ ਦੇ ਪ੍ਰਧਾਨ ਤੋਂ ਲੈ ਕੇ ਮੈਂਬਰਾਂ ਤੱਕ ਉਹ ਜੀ ਹਜ਼ੂਰੀ ਕਰਕੇ ਆਪਣਾ ਵਕਤ ਪਾਸ ਕਰ ਰਹੇ ਵੀ ਸਾਡੀ ਚੌਧਰ ਬਣੀ ਰਵੇ ਜੇ ਆਖੀਏ ਪੇ ਕੋ ਸੱਚ ਦੀ ਗੱਲ ਕਰਨ ਵਾਲਾ ਕੋ ਹੋਵੇ ਜਾਂ ਕੋਈ ਨਿਹਾਇਤੋ ਮਿਲ ਸਕਦਾ ਹੋਵੇ ਕਉ ਦੀ ਤਾਂ ਸੁਰੱਖਿਰੇ ਮੇਰੇ ਕਾਲਾ ਵੀ ਐਸੇ ਮੂਰਖਤਾ ਹੀ ਐ ਜਿੰਨੇ ਜਿੰਨੇ ਵੀ ਸਿਆਣੇ ਬੰਦੇ ਇੱਥੇ ਆਏ ਸਤਕਾਰਤ ਪਦਵੀਆਂ ਤੇ ਬੈਠੇ ਉਹਨਾਂ ਨਾਲ ਇਸੇ ਤਰ੍ਹਾਂ ਵਾਪਰਿਆ ਜੋ ਗਿਆਨੀ ਹਰਪ੍ਰੀਤ ਸਿੰਘ ਨਾਲ ਅੱਜ ਵਾਪਰਿਆ ਸੋ ਮੇਰੇ ਨਾਲ ਖੁਦ ਵਾਪਰਿਆ ਅੱਜ ਤੱਕ ਸ਼੍ਰੋਮਣੀ ਕਮੇਟੀ ਮੇਰੇ ਹੱਕ ਜੀ ਫੈਸਲਾ ਕਰੇ ਸ੍ਰੀ ਅਕਾਲ ਤੱਕ ਸਭ ਮੇਰੇ ਨਾਲ ਖਲੋਵੇ ਜੇ ਮੈਂ ਬਾਦਲ ਕਾ ਨਹੀਂ ਬਣ ਸਕਿਆ ਕਿ ਕਾਲ ਤਖ ਦਾ ਜੇਹਦਾਰ ਵੀ ਮੇਥੋਂ ਮੂੰਹ ਵਾਟ ਲਵੇ ਸ਼੍ਰੋਮਣੀ ਕਮੇਟੀ ਫੈਸਲੇ ਤੇ ਵੀ ਭੱਜ ਜਾਵੇ ਕਿ ਕੋਈ ਗੱਲ ਜਿਹੜੀ ਸਹੀਾਈ ਦੀ ਹੈ ਉਹ ਇਨਾਂ ਤੋਂ ਕਦੇ ਪਾਲਿਆ ਲੱਭ ਨਹੀਂ ਸਕਦੀ ਕਿਉਂਕਿ ਜਿੰਨੇ ਵੀ ਜੇਹਦਾਰ ਜਾਂ ਜਿਹੜਾ ਵੀ ਇਸ ਸ਼੍ਰੋਮਣੀ ਕਮੇਟੀ ਚ ਆਵੇਗਾ ਉਹਨੂੰ ਬਾਦਲ ਦੇ ਪਰਿਵਾਰ ਨੇ ਵਰਤਨਾ ਹੈ ਗੇਤੌ ਲਾਫ ਕਰਦੀ ਲੰਘ ਜਾਵੇ ਕਿ ਉਹ ਬਹੁਤ ਵੱਡਾ ਸਿਆਣਾ ਹੈ ਵਿਦਵਾਨ ਹੈਰੀ ਪੰਥ ਨੂੰ ਬੜੀ ਲੋੜ ਹੈ ਜਿਹੜਾ ਬੰਦਾ ਮਾਰਾ ਮੋਟਾ ਕੋ ਸਿਰ ਚੁੱਕਦਾ ਉਹ ਕੌਮ ਦਾ ਗਦਾਰ ਹੈ ਤੈਨੂੰ ਘਰੇ ਭੇਜ ਦਿਓ ਉਹਦੀ ਲੋੜ ਕੋਈ ਨਹੀਂ ਪਰ ਮੈਨੂੰ ਮੈਂ ਵੇਖਿਆ ਕਿਉਂਕਿ ਆਪਣੇ ਨਾਲ ਬੀਤੀ ਬੰਦੇ ਨੂੰ ਯਾਦ ਹੁੰਦੀ ਹੈ ਜਦੋਂ ਕਿ ਰਹਿ ਰਸ ਦਾ ਮਸਲਾ ਹੁੰਦਾ ਸੀ ਸੰਤ ਸਮਾਜ ਸਾਰਾ ਹੀ ਵਰਗਾਂ ਮੀਟਿੰਗਾਂ ਕਰਦੀਆਂ ਤਗੜੇ ਹੋ ਕੇ ਰਹਿ ਰਸਤੇ ਪੜੋ ਜੀ ਅਸੀਂ ਸਾਰੇ ਤੁਹਾਡੇ ਨਾਲ ਆ ਜਿੰਨੇ ਸੰਤ ਨੇ ਜਿੰਨਾ ਸੰਤ ਸਮਾਜ ਆ ਤੁਹਾਡੇ ਨਾਲ ਆ ਚਲੋ ਅਸੀਂ ਤਾਂ ਆਪਣੀ ਡਿਊਟੀ ਵਜਾਉਂਦੇ ਰਹਿ ਇੱਕ ਵੀ ਸੰਤ ਮਾਈ ਦਾ ਲਾਲ ਜਿੱਦਣ ਮੈਨੂੰ ਉਹਨਾਂ ਨੇ ਕੱਢਿਆ ਕਿ ਉਸ ਦਿਨ ਇੱਕ ਸੰਤ ਵੀ ਮੈਨੂੰ ਟੈਲੀਫੋਨ ਕਰਕੇ ਵੀ ਪੁੱਛਿਆ ਵੀ ਤੁਹਾਡਾ ਕੀ ਹਾਲ ਚਾਲ ਆ ਕਿੱਥੇ ਕਿੱذ ਕਿਵੇਂ ਆ ਜਾਨੀ ਹਰਪ੍ਰੀਤ ਸਿੰਘ ਜਦੋਂ ਪਦਵੀ ਤੇ ਸੀ ਸਾਰੇ ਗੋਡੀਆਂ ਸਤ ਲਾਉਂਦੇ ਸਤਕਾਰ ਵੀ ਕਰਦੇ ਸੀ ਅੱਜ ਤੁਸੀਂ ਵੇਖੋ ਜੀ ਇੱਕ ਸੰਤ ਵੀ ਬੋਲ ਗਿਆ ਸਿਆਸੀ ਬੰਦੇ ਮੈਂਬਰਾਂ ਨੂੰ ਤਾਂ ਗੱਲ ਜੜੋਤਾ ਕਿ ਇਹ ਆਬ ਲਾਉਣਗੇ ਤੇ ਮੈਂ ਵੇਖਦਾ ਫੇਸਬੁੱਕ ਤੇ ਜਦੋਂ ਅੱਧਾ ਦਾ ਨਾਮ ਲੈ ਕੇ ਇੱਕ ਵਾਰ ਮੈਂ ਵੇਖਿਆ ਸੀ ਵੇਖੋ ਭਾਵੇਂ ਕਿਸੇ ਦੇ ਕਿਸੇ ਦਾ ਮਤ ਪੇਰ ਹੋਣ ਪਦਵੀ ਦਾ ਸਤਕਾਰ ਬਹਾਲ ਹੋਣਾ ਚਾਹੀਦਾ ਮੁਖਤਸਰ ਸਾਹਿਬ ਬੈਠੇ ਸੋਥੇ ਸਾਰੇ ਅਹੁਦੇਦਾਰ ਬੈਠੇ ਤੇ ਇੱਕ ਬੰਦੇ ਨੇ ਪ੍ਰੋਫੈਸਰ ਦਰਸ਼ਨਕੋਂ ਦਾ ਅੱਧਾ ਨਾਂ ਲੈ ਕੇ ਗਾਲਾਂ ਕੱਢ ਕਰਕੇ ਗਾਲਾਂ ਕੱਢੇ ਕਿਉਂਕਿ ਉਹ ਬਰਨਾਲੇ ਨੂੰ ਉਹਨਾਂ ਨੇ ਇੱਥੇ ਤਲਬ ਕੀਤਾ ਸੀ ਪੂਰੇ ਗੱਲ ਥਲੇਟ ਪਾਈ ਥਮਣਾ ਬਣਿਆ ਇਸ ਗੱਲ ਤੋਂ ਵੀ ਸਾਡੇ ਬਰਨਾਲਾ ਸਭ ਨੇ ਉਂਕ ਕੀਤਾ ਉਸ ਜਹੇਦਾਰ ਨੇ ਕਿ ਉਹ ਧੀਆਂ ਦੀਆਂ ਗਾਲਾਂ ਕੱਢੇ ਤਾਂ ਅੱਧਾ ਨਾਂ ਲੈ ਕੇ ਬੋਲੇ ਅੱਜ ਉਹੀ ਹਰਪ੍ਰੀਤ ਸਿੰਘ ਨੂੰ ਹੈਪੀ ਹੈਪੀ ਕਹਿ ਕੇ ਜੇ ਸਾਡੇ ਲੋਕ ਬੋਲਣ ਤੇ ਮੈਂ ਕਹਿੰਨਾ ਲੱਖ ਲਾਣ ਦਾ ਸਾਡੇ ਇਹ ਸਾਡੀ ਵਿਚਾਰਧਾਰਾ ਹੈ ਇਹ ਇਸ ਕਾਲ ਤੱਕ ਦੀ ਪਦਵੀ ਦਾ ਸਤਿਕਾਰ ਹੈ ਸੋ ਇੱਕ ਵਿਧਾਇਕ ਦੇ ਮਗਰ ਲਾ ਕੇ ਝੂਠੇ ਲਿਜਾਓ ਬਾਜ਼ੀਆਂ ਕਰ ਕਰਕੇ ਕਿਸੇ ਨੂੰ ਲਾਲਚ ਦੇ ਕੇ ਜੋ ਮਰਜੀ ਤੁਸੀਂ ਕਿਸੇ ਤੋਂ ਬੁਲਾਓ ਤੇ ਗਿਆਨੀ ਹਰਪ੍ਰੀਤ ਸਿੰਘ ਜਿਸ ਸਥਾਪਨ ਵਾਲੇ ਨੇ ਕਿਉਂਕਿ ਇਲੈਕਸ਼ਨ ਤਾਂ ਦਿੱਸੀ ਜਾਂਦੇ ਸੀ ਅਸੀਂ ਸਾਰੇ ਚਾਹੁੰਦੇ ਸਾਂ ਬੜੇ ਲੋਕ ਚਾਹੁੰਦੇ ਆ ਕਿ ਕਾਲ ਤੱਕ ਦਾ ਚਾਹੇ ਦਰਜੀ ਡੱਟ ਕੇ ਬੋਲੇ ਜੀ ਕੇਰੇ ਥੱਲੇ ਨਾ ਲੱਗੇ ਜੀ ਕਾਲੀ ਫੂਲਾ ਸਿੰਘ ਵਰਗਾ ਹੋਵੇ ਜੀ ਜੇ ਉਸ ਦਿਨ ਗਿਆਨੀ ਹਰਪ੍ਰੀਤ ਸਿੰਘ ਨੇ ਦੋ ਤਰੀਕ ਨੂੰ ਪੁੱਛਿਆ ਬਾਦਲ ਕੇ ਸੁਖਵੀਰ ਨੂੰ ਤੇ ਉਸ ਦਿਨ ਸਾਰਾ ਕੁਝ ਉਥੇ ਹੋਇਆ ਇਹਨੇ ਚੇਰਵੀ ਹਿਲਾਇਆ ਵੀ ਮੈਂ ਸਭ ਕੁਝ ਕੀਤਾ ਤੇ ਜਹੇਦਾਰ ਨੇ ਜੇ ਪੁੱਛਿਆ ਤਲਬਿਆ ਕਿ ਦੋ ਤਰੀਕ ਤੋਂ ਬਾਅਦ ਇਹ ਚੱਲ ਪਿਆ ਸੀ ਭੁਆਣੇ ਨੂੰ ਰਹਿ ਨਹੀਂ ਦਿੰਦੇ ਕਿਉਂਕਿ ਇਸੇ ਤਰੀਕੇ ਕਰਦੇ ਨੇ ਜਿਹੜਾ ਇਹਨਾਂ ਦੀ ਜੀ ਹਜ਼ੂਰੀ ਨਾ ਕਰੇ ਉਹਨੂੰ ਇਕਾਲ ਤੱਕ ਤੱਕੀ ਕਿਸੇ ਪਦਵੀ ਤੇ ਵੀ ਇਹ ਰਹਿਣ ਚੋਗਾ ਨਹੀਂ ਛੱਡਵੇ ਸੋ ਇਹ ਬਹੁਤ ਮੈਂ ਸਮਝਦਾ ਕਿ ਘਾਟੇ ਵਾਲਾ ਕੌਮਵਾਤਾ ਸਭ ਦਾ ਇਹ ਸਤਕਾਰ ਤੋਂ ਪਦਵੀਆਂ ਦਾ ਕੋਈ ਨਿਯਮ ਸਿਧਾਂਤ ਹੋਣਾ ਚਾਹੀਦਾ ਹੈ ਕਿ ਕਿਸੇ ਨੂੰ ਬਰਖਾਸਤ ਵੀ ਕਰਨਾ ਹੈ ਤਾਂ ਉਹਦਾ ਢੰਗ ਤਰੀਕਾ ਵੀ ਕੋਈ ਹੋਣਾ ਚਾਹੀਦਾ ਜੋ ਕੁਝ ਹੋ ਰਿਹਾ ਹੈ ਨਾ ਇੱਕ ਪਰਿਵਾਰ ਦੇ ਇਹ ਜਥੇਬੰਦੀਆਂ ਇਹ ਇਕਾਲ ਤੱਕ ਦੀ ਮਾਨ ਮਰਿਆਦਾ ਸਾਰਿਆਂ ਨੂੰ ਹੜੱਪੀ ਜਾ ਰਹੇ ਨੇ ਇਸੇ ਗੱਲ ਤੇ ਕੌਮ ਦੀ ਐ ਇਸ ਵੇਲੇ ਜਿਹੜੀ ਆ ਹਾਲਤ ਹੋ ਰਹੀ ਹੈ ਇੱਕ ਪਰਿਵਾਰ ਦੇ ਕਾਰਨ ਹੋ ਰਹੀ ਹੈ ਕਿੰਨੇ ਐ ਐਸਜੀਪੀਆਈ ਪੀਸੀ ਮੈਂਬਰ ਨੇ ਮੈਂ ਹੈਰਾਨ ਹੋ ਗਿਆ ਮੈਨੂੰ ਇੱਕ ਦਿਨ ਜਦੋਂ ਪ੍ਰਧਾਨ ਧਾਮੀ ਸਾਹਿਬ ਵੀ ਵੀ ਤਗੀਰ ਕਰਨ ਨੂੰ ਗਾਲਾਂ ਕੱਢੀਆਂ ਸੀ ਨਾ ਜਾਂ ਉਦੋਂ ਮੰਨ ਕੇ ਆਈ ਸੀ ਪੀ ਏਡੇ ਪੜੇ ਲਿਖੇ ਤੇ ਪਦਵੀਆਂ ਤੇ ਬਹਿ ਕੇ ਤੇ ਆ ਬੋਲ ਬਾਣੀ ਤੇ ਜਾ ਹੁਣ ਮੈਂ ਵੇਖਿਆ ਵੀ ਜਦੋਂ ਗਿਆਨੀ ਹਰਪੀ ਤੇਗ ਨੂੰ ਬਿਨਾਂ ਵਜ੍ਹਾ ਤੋਂ ਲਾਇਆ ਗਿਆ ਤੇ ਸਾਰੇ ਅੱਜ ਮੈਂਬਰ ਬੈਠੇ ਨੇ ਬਲਿਹਾਰ ਜਾਈਏ ਤੁਹਾਡੀ ਸਿਆਣਪ ਤੋਂ ਕਿ ਤੁਸੀਂ ਕਰੇ ਕਦੇ ਨਾ ਕਰੇ ਸੋਚੋ ਵੀ ਸਾਡੀ ਕੌਮ ਦਾ ਕੀ ਹਾਲ ਹੋਵੇਗਾ ਤੁਹਾਡੀਆਂ ਜ਼ਿੰਮੇਵਾਰੀਆਂ ਨੇ ਤੁਸੀਂ ਆਪੇ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ ਕਦੇ ਨਾ ਕਦੇ ਰੱਬ ਨੂੰ ਜਾਣ ਦੇਣੀ ਹੈ ਘਰੇ ਸੋਚੋ ਚਾਰਕ ਦਿਨ ਦੀ ਬੱਲੇ ਬੱਲੇ ਤੇ ਉਹਦਿਆਂ ਵਾਸਤੇ ਤੁਸੀਂ ਕੌਮ ਦਾ ਸਿਰ ਨਹੀਂ ਵਾਂ ਕਾਲ ਤੱਕ ਦੀ ਮਾਨ ਮਰਿਆਦਾ ਦੀਆਂ ਧਜੀਆਂ ਉਡਾ ਰਹੇ ਹੋ ਜਿਵੇਂ ਬੰਦਿਆਂ ਨੂੰ ਖੇਰੂ ਖੇਰੂ ਕਰਕੇ ਤੁਸੀਂ ਰੋਲ ਰਹੇ ਹੋ ਔਰ ਆਪ ਰੋਲਣਾ ਤੁਸੀਂ ਤਾਂ ਤੁਸੀਂ ਕੌਮ ਵੀ ਰੋਲ ਕੇ ਰੱਖ ਦਿੱਤੀ ਹੈ